ਜ਼ਿੰਦਗੀ ਦੇ ਅੰਦਰ ਗਲਤੀ ਨੂੰ ਮੰਨ ਲੈਣਾ ਬਹੁਤ ਵੱਡਾ ਗੁਣ ਹੈ ਔਰ ਜੇ ਕੋਈ ਤੁਹਾਡੀ ਬਾਂਹ ਫੜੇ, ਉਹਦਾ ਧੰਨਵਾਦ ਕਰਨਾ, ਇਹ ਵੀ ਬਹੁਤ ਵੱਡਾ ਗੁਣ ਹੈ। ਇਹ ਦੋ ਲਫ਼ਜ਼ ਜਿਹੜੇ ਮੈਂ ਬੋਲੇ ਨੇ, ਤਕਰੀਬਨ ਤਕਰੀਬਨ ਸਮਾਜ ਵਿੱਚੋਂ ਅਲੋਪ ਹੁੰਦੇ ਨਜ਼ਰ ਪੈ ਰਹੇ ਨੇ। ਬੰਦਾ ਗਲਤੀ ਕਰਦਾ ਹੈ ਪਰ ਮੰਨਦਾ ਨਹੀਂ ਹੈ ਕਿ ਮੈਂ ਕੀਤੀ। ਬੰਦਾ ਲਾਭ ਲੈਣਾ ਚਾਹੁੰਦਾ ਹੈ, ਇਹਨੂੰ ਲਾਭ ਮਿਲ ਵੀ ਜਾਂਦਾ ਹੈ। ਇਹ ਮਦਦ ਲੈਣੀ ਚਾਹੁੰਦਾ ਹੈ, ਮਦਦ ਮਿਲ ਵੀ ਜਾਂਦੀ ਹੈ, ਪਰ ਧੰਨਵਾਦ ਕਰਨਾ ਇਹਦੇ ਹਿੱਸੇ ਵਿੱਚ ਸ਼ਾਇਦ ਨਹੀਂ ਆਇਆ। ਭੱਜਦਾ ਹੈ ਔਰ ਇਹ ਬੇਵਕੂਫੀ ਦੀ ਨਿਸ਼ਾਨੀ ਹੈ। ਗਲਤੀ ਨੂੰ ਨਾ ਮੰਨਣਾ, ਧੰਨਵਾਦ ਨਾ ਕਰਨਾ ਬੇਵਕੂਫ ਬੰਦੇ ਦੀ ਨਿਸ਼ਾਨੀ ਹੈ। ਗਲਤੀ ਨੂੰ ਮੰਨ ਲੈਣਾ ਔਰ ਸੁਧਾਰ ਕਰਨਾ ਤੇ ਧੰਨਵਾਦ ਦੇਣਾ, ਇਹ ਸਿਆਣਪ ਦੇ ਨਾਲ ਜੁੜਿਆ ਹੋਇਆ ਇੱਕ ਗੁਣ ਹੈ, ਸਿਆਣਪ ਦੀ ਨਿਸ਼ਾਨੀ ਹੈ। ਮੈਂ ਇੱਕ ਐਗਜ਼ਾਮਪਲ ਕਹਿਣਾ, ਤੁਸੀਂ ਕਿਸੇ ਦੇ ਘਰ ਵਿੱਚ ਗਏ, ਅਗਲੇ ਨੇ ਪਾਣੀ ਲਿਆਂਦਾ, ਟਰੇ ਵਿੱਚ ਪਰੋਸ ਕੇ ਪਾਣੀ ਦਾ ਗਲਾਸ ਰੱਖ ਕੇ ਲਿਆਂਦਾ, ਤੁਸੀਂ ਪਾਣੀ ਪੀਤਾ, ਕੁਛ ਪੀਤਾ, ਸਾਰਾ ਪੀਤਾ, ਅੱਧਾ ਪੀਤਾ, ਪਾਣੀ ਪੀ ਕੇ ਗਲਾਸ ਰੱਖਤਾ, ਮੂੰਹ ਪਰਲੇ ਪਾਸੇ ਨੂੰ ਕਰਕੇ ਗਲਾਸ ਰੱਖਤਾ। ਨੋਟ ਕਰ ਲਿਓ, ਬੰਦਾ ਤੁਹਾਨੂੰ ਦੁਬਾਰਾ ਪਾਣੀ ਨਹੀਂ ਪੁੱਛਦਾ, ਕਿਉਂਕਿ ਤੁਸੀਂ ਉਹਨੂੰ ਇਗਨੋਰ ਜਿਹਾ ਕਰ ਰਹੇ ਹੋ। ਤੁਸੀਂ ਪਾਣੀ ਪੀਤਾ ਹੈ, ਗਲਾਸ ਖਾਲੀ ਟਰੇ ਵਿੱਚ ਰੱਖਿਆ ਹੈ ਤੇ ਨਾਲ ਹੀ ਉਹਨੂੰ ਕਹਿ ਦਿੱਤਾ ਨਾ, ਧੰਨਵਾਦ ਜੀ, thank you ਜੀ। ਅਗਲਾ ਦੁਬਾਰਾ ਪੁੱਛਦਾ ਹੈ, ਹੋਰ ਲਿਆਵਾਂ, ਚਾਹ ਲਿਆਵਾਂ, ਜਾਂ ਰੋਟੀ ਦਾ ਟਾਈਮ ਹੈ, ਰੋਟੀ ਪੁੱਛਦਾ ਹੈ ਵੀ ਆਹ ਕੰਮ ਕਰਾਂ। ਤੇ ਜੇ ਤੁਸੀਂ ਪਾਣੀ ਪੀ ਕੇ ਖਾਲੀ ਗਲਾਸ ਟਰੇ ਵਿੱਚ ਰੱਖ ਰਹੇ ਹੋ ਇਗਨੋਰ ਜਿਹਾ ਕਰਕੇ, ਤੇ ਅਗਲਾ ਤੁਹਾਡੀ ਆਕੜ ਦੀ ਨਬਜ਼ ਨੂੰ ਪਛਾਣ ਜਾਂਦਾ ਹੈ। ਉਹ ਕਹਿੰਦਾ, ਠੀਕ ਹੈ, ਪਾਣੀ ਪੁੱਛਣਾ ਮੇਰਾ ਫਰਜ਼ ਸੀ, ਧੰਨਵਾਦ ਦੇਣਾ ਤੇਰਾ ਫਰਜ਼ ਸੀ, ਤੂੰ ਨਹੀਂ ਪਾਲਿਆ। ਤੂੰ ਵੱਡਾ ਹੋਏਗਾ, ਕੁਝ ਹੋਏਗਾ, ਆਪਣੇ ਘਰ ਹੋਏਗਾ, ਦੁਬਾਰਾ ਪਾਣੀ ਤੱਕ ਨਹੀਂ ਪੁੱਛਦਾ। ਇਹੀ ਨਿਯਮ ਰੱਬ ਦੇ ਉੱਤੇ ਲਾਗੂ ਕਰਕੇ ਵੇਖ ਲਓ। ਜਿਹੜੀ ਮੈਂ ਆਮ ਬੰਦੇ ਦੀ ਐਗਜ਼ਾਮਪਲ ਦੇ ਰਿਹਾ, ਇਹੀ ਨਿਯਮ ਆਪਣੇ ਉੱਤੇ ਤੇ ਆਪਣੇ ਨਾਲ ਆਪਣੇ ਪਰਵਰਦਗਾਰ ਦੇ ਉੱਤੇ, ਨਿਰੰਕਾਰ ਦੇ ਉੱਤੇ, ਅਕਾਲ ਪੁਰਖ ਦੇ ਉੱਤੇ, ਅੱਲਾ ਦੇ ਉੱਤੇ, ਰਾਮ ਰਹੀਮ ਦੇ ਉੱਤੇ ਲਾਗੂ ਕਰਕੇ ਵੇਖ ਲਓ। ਇਹ ਉਸ ਪਰਮ ਸੱਤਾ ਦੇ ਮੈਂ ਨਾਂ ਲਏ ਨੇ ਜਿਹਨੂੰ ਸਭ ਤੋਂ ਵੱਡਾ ਮੰਨਦੇ ਹੋ, ਮੈਂ ਉਹਦਾ ਨਾਂ ਲੈ ਰਿਹਾ। ਪਰਮਾਤਮਾ ਦੇ ਉੱਤੇ, ਆਪਣੇ ਉੱਤੇ ਨਿਯਮ ਲਾਗੂ ਕਰਕੇ ਵੇਖ ਲਓ। ਤੁਹਾਡੀ ਝੋਲੀ ਪਰਮਾਤਮਾ ਬਹੁਤ ਕੁਝ ਪਾ ਰਿਹਾ ਹੈ, ਲਗਾਤਾਰ ਪਾ ਰਿਹਾ ਹੈ ਔਰ ਪਾਉਂਦਾ ਰਹੇਗਾ। ਇਹ ਉਹਦਾ ਸੁਭਾਅ ਹੈ, ਇਹ ਉਹਦਾ ਫਰਜ਼ ਹੈ। ਪਰ ਤੁਸੀਂ ਆਪਣੇ ਫਰਜ਼ ਤੋਂ ਦੂਰ ਭੱਜਦੇ ਹੋ, ਤੁਸੀਂ ਉਹਦਾ ਧੰਨਵਾਦ ਨਹੀਂ ਕਰਦੇ, ਤੁਸੀਂ ਉਹਦਾ ਸ਼ੁਕਰ ਸ਼ੁਕਰਾਨਾ ਨਹੀਂ ਕਰਦੇ। ਅੱਛਾ, ਜਿਵੇਂ ਮੈਂ ਕਹਿ ਰਿਹਾ ਸੀ ਨਾ ਵੀ ਪਾਣੀ ਦਾ ਗਲਾਸ ਪੀ ਕੇ ਟਰੇ ਦੇ ਅੰਦਰ ਰੱਖਿਆ, ਇਗਨੋਰ ਜਿਹਾ ਕੀਤਾ, ਦੁਬਾਰਾ ਅਗਲਾ ਪੁੱਛਦਾ ਨਹੀਂ, ਭਾਵੇਂ ਗਰੀਬ ਹੀ ਹੋਵੇ, ਦੁਬਾਰਾ ਨਹੀਂ ਪੁੱਛਦਾ। ਹੁਣ ਪਰਮਾਤਮਾ ਨੇ ਤੁਹਾਨੂੰ ਬਹੁਤ ਕੁਝ ਦਿੱਤਾ, ਨਿਰੰਕਾਰ ਨੇ ਤੁਹਾਡੀ ਝੋਲੀ ਬਹੁਤ ਕੁਝ ਪਾਇਆ।
ਤੁਹਾਡਾ ਫਰਜ਼, ਸਾਡਾ ਫਰਜ਼, ਸਾਰਿਆਂ ਦਾ ਫਰਜ਼ ਬਣਦਾ ਸੀ ਉਹਨੂੰ ਧੰਨਵਾਦ ਦੇਣਾ, ਜਿਹਦੇ ਵਿੱਚ ਮੁੱਲ ਕੋਈ ਨਹੀਂ ਲੱਗਦਾ, ਜਿਹਦੇ ਵਿੱਚ ਸਮਾਂ ਨਹੀਂ ਲੱਗਦਾ। ਸਿਰਫ ਇੱਕ ਗੁਣ ਏ ਜਿਹਨੂੰ ਅੰਦਰ ਪਾਲਣਾ ਹੁੰਦਾ ਹੈ, ਜਿਹਨੂੰ ਅੰਦਰ ਪੈਦਾ ਕਰਨਾ ਹੁੰਦਾ ਹੈ। ਧੰਨਵਾਦ ਕਰਨ ਦੇ ਨਾਲ ਮਿਹਨਤ ਨਹੀਂ ਲੱਗਦੀ, ਧੰਨਵਾਦ ਕਰਨ ਦੇ ਨਾਲ ਪੈਸਾ ਖਰਚ ਨਹੀਂ ਹੁੰਦਾ, ਧੰਨਵਾਦ ਕਰਨ ਦੇ ਨਾਲ ਉਚੇਚਾ ਸਮਾਂ ਨਹੀਂ ਕੱਢਣਾ ਪੈਂਦਾ। ਸ਼ੁਕਰਾਨਾ ਕਰਦੇ, ਧੰਨਵਾਦ ਕਰਦੇ ਕਿ ਹੇ ਖੁਦਾਵੰਦ ਕਰੀਮ, ਹੇ ਨਿਰੰਕਾਰ ਅੱਲਾਹ ਤਾਲਾ, ਤੂੰ ਮੇਰੀ ਝੋਲੀ ਦੇ ਅੰਦਰ ਇੰਨਾ ਕੁਝ ਪਾਇਆ ਹੈ। ਮੈਂ ਆਪਣੇ ਬਰਾਬਰ ਵੇਖ ਰਿਹਾ ਬਹੁਤ ਸਾਰੇ ਲੋਕਾਂ ਦੀਆਂ ਝੋਲੀਆਂ ਇਸ ਦਾਤ ਤੋਂ ਵਾਂਝੀਆਂ ਨੇ, ਖਾਲੀਆਂ ਨੇ। ਮੈਂ ਤੇਰਾ ਸ਼ੁਕਰਾਨਾ ਕਰਦਾ। ਕਦੇ ਪਿਆਰ ਦੇ ਅੰਦਰ ਡੁੱਬ ਜਾਂਦੇ, ਪਿਆਰ ਦੇ ਅੰਦਰ ਭਿੱਜ ਜਾਂਦੇ ਤੇ ਕਹਿੰਦੇ, ਹੇ ਪ੍ਰਮਾਤਮਾ ਨਿਰੰਕਾਰ, ਤੇਰਾ ਸ਼ੁਕਰਗੁਜ਼ਾਰ ਹਾਂ, ਤੂੰ ਮੇਰੀ ਝੋਲੀ ਦੇ ਅੰਦਰ ਤੰਦਰੁਸਤੀ ਪਾਈ, ਮੇਰੀ ਝੋਲੀ ਦੇ ਅੰਦਰ ਧਨ ਦੌਲਤ ਪਾਈ, ਮੇਰੀ ਝੋਲੀ ਦੇ ਅੰਦਰ ਚੰਗਾ ਪਰਿਵਾਰ ਪਾਇਆ, ਮੇਰੀ ਝੋਲੀ ਦੇ ਅੰਦਰ ਥੋੜ੍ਹੀ ਜਿਹੀ ਮੱਤ ਬੁੱਧ ਦਾ ਕਿਣਕਾ ਪਾਇਆ। ਮੈਂ ਤੇਰਾ ਸ਼ੁਕਰਗੁਜ਼ਾਰ ਹਾਂ, ਮੈਂ ਤੇਰਾ ਰੋਮ ਰੋਮ ਧੰਨਵਾਦੀ ਹਾਂ। ਤੇ ਉਹ ਕਹਿੰਦਾ, ਉਹਦਾ ਮਤਲਬ ਨਿਰੰਕਾਰ ਕਹਿੰਦਾ ਵੀ ਹੋਰ ਦਿਆਂ। ਜਿਵੇਂ ਮੈਂ ਐਗਜ਼ਾਮਪਲ ਦਿੱਤੀ ਸੀ ਵੀ ਜੇ ਪਾਣੀ ਦਾ ਗਲਾਸ ਪੀ ਕੇ ਖਾਲੀ ਕਰਕੇ ਟਰੇ ਵਿੱਚ ਰੱਖੋਗੇ, ਨਾਲ ਹੀ ਕਹੋਗੇ ਧੰਨਵਾਦ, ਤੇ ਅਗਲਾ ਕਹਿੰਦਾ ਹੈ ਜੀ ਹੋਰ ਲਿਆਵਾਂ, ਚਾਹ ਪੀਓਗੇ, ਚਾਹ ਲਿਆਵਾਂ, ਰੋਟੀ ਦਾ ਟਾਈਮ ਹੈ, ਰੋਟੀ ਲਿਆਵਾਂ, ਕੁਛ ਨਾ ਕੁਛ ਤੇ ਖਾ ਕੇ ਜਾਓ, ਐਦਾਂ ਨਹੀਂ। ਤੇ ਜੇ ਤੁਸੀਂ ਕੁਛ ਦਾਤਾਂ ਲੈਣ ਤੋਂ ਬਾਅਦ ਦੇਣ ਵਾਲੇ ਦਾ ਕਰੋਗੇ ਧੰਨਵਾਦ, ਖੁਦਾ ਤੇਰਾ ਧੰਨਵਾਦ ਹੈ, ਨਿਰੰਕਾਰ ਤੇਰਾ ਸ਼ੁਕਰਾਨਾ ਹੈ, ਉਹ ਕਹੇਗਾ ਹੋਰ ਚਾਹੀਦਾ, ਹੋਰ ਲਿਆਵਾਂ? ਤੇ ਤੁਹਾਡੀ ਜਿਹੜੀ ਲੋੜ ਹੋਏਗੀ ਤੁਸੀਂ ਫੇਰ ਮੰਗ ਕਰ ਲੋਗੇ, ਅਰਦਾਸ ਕਰ ਲੋਗੇ, ਉਹ ਫੇਰ ਤੁਹਾਡੀ ਝੋਲੀ ਦੇ ਅੰਦਰ ਪਾ ਦੇਗਾ। ਪਰ ਤੁਹਾਡਾ ਸੁਭਾਅ ਹੈ ਵੀ ਮਤਲਬ ਗਿਆ ਤੇ ਫਿਰ ਤੂੰ ਕੌਣ ਤੇ ਮੈਂ ਕੌਣ। ਬੜਾ ਹੀ ਕੋਝਾ ਸੁਭਾਅ ਹੈ, ਬੜਾ ਹੀ ਘਟੀਆ ਸੁਭਾਅ ਹੈ, ਬੜਾ ਹੀ ਨਿਕੰਮਾ ਸੁਭਾਅ ਹੈ। ਫਿਰ ਉਹ ਪੁੱਛਦਾ ਹੀ ਨਹੀਂ ਕਿ ਹੋਰ ਲਿਆਵਾਂ। ਜਿੰਨੀ ਕੁ ਲੋੜ ਹੁੰਦੀ ਹੈ ਫਿਰ ਉਹ ਦਈ ਜ਼ਰੂਰ ਜਾਂਦਾ ਹੈ, ਕਿਉਂਕਿ ਦੇਣਾ ਉਹਦਾ ਸੁਭਾਅ ਹੈ। ਪਰ ਸਾਡਾ ਸੁਭਾਅ ਕੀ ਬਣ ਗਿਆ ਵੀ ਜਦੋਂ ਲੋੜ ਨਿਕਲ ਗਈ, ਮਸਲਾ ਪੂਰਾ ਹੋਇਆ, ਤੇ ਫਿਰ ਤੂੰ ਕੌਣ ਤੇ ਮੈਂ ਕੌਣ, ਰੱਬ ਕੌਣ ਤੇ ਮੈਂ ਕੌਣ, ਫਿਰ ਨਹੀਂ ਉਹਨੂੰ ਚੇਤਾ ਕਰਨਾ, ਫਿਰ ਨਹੀਂ ਸ਼ੁਕਰਾਨਾ ਕਰਨਾ। ਅੱਛਾ, ਜ਼ਿੰਦਗੀ ਇਹ ਚਲਾਏ ਮਾਣ ਹੈ, ਇਹ ਤੇ ਹੈ ਨਹੀਂ ਵੀ ਅੱਜ ਅਖੀਰਲਾ ਦਿਨ ਸੀ। ਫਿਰ ਜਦੋਂ ਲੋੜ ਪਈ ਤੇ ਫਿਰ ਹੱਥ ਜੋੜਨੇ ਸ਼ੁਰੂ ਕਰਤੇ, ਨੱਕ ਗੋਡਾ ਰਗੜਨਾ ਸ਼ੁਰੂ ਕਰਤਾ, ਤਰਲੇ ਮਿੰਨਤਾਂ ਸ਼ੁਰੂ ਕਰਤੀਆਂ। ਤੇ ਇਹਦੇ ਨਾਲੋਂ ਜ਼ਿਆਦਾ ਚੰਗਾ ਨਹੀਂ ਸੀ ਵੀ ਕਾਮ ਪਰੈ ਹਰ ਸਿਮਰੀਏ ਐਸਾ ਸਿਮਰੋ ਨਿਤ, ਕਬੀਰ ਸਾਹਿਬ ਦਾ ਬਚਨ ਹੈ। ਵੀ ਜਿਵੇਂ ਕੰਮ ਪੈਣ ਦੇ ਉੱਤੇ ਯਾਦ ਕਰਦਾ ਹੈ, ਸ਼ੁਕਰਾਨਾ ਕਰਦਾ ਹੈ, ਜੇ ਨਿਤਾ ਪ੍ਰਤੀ ਕਰਦਾ ਰਹਿੰਦਾ ਤੇਰਾ ਘਟਦਾ ਕੀ ਸੀ, ਤੇਰਾ ਜਾਂਦਾ ਕੀ ਸੀ?
ਤੇਰੀ ਤੇ ਰੱਬ ਦੀ ਕੋਈ ਬਰਾਬਰਤਾ ਹੈ? ਚਲੋ ਬੰਦਾ ਬੰਦੇ ਦੇ ਬਰਾਬਰ ਤੇ ਸੋਚ ਲੈਂਦਾ ਵੀ ਮੈਂ ਇਹਦਾ ਧੰਨਵਾਦ ਕਿਉਂ ਕਰਾਂ, ਹੈ ਇਹ ਵੀ ਔਗਣ। ਜਿੰਨੇ ਰੰਚਕ ਮਾਤਰ ਵੀ ਭਲਾ ਕੀਤਾ ਹੋਵੇ, ਉਹਦਾ ਧੰਨਵਾਦ, ਉਹਦਾ ਸ਼ੁਕਰਾਨਾ ਕਰਨਾ ਕਦੇ ਨਾ ਭੁੱਲੋ। ਪਰ ਰੱਬ ਨਾਲ ਤੇਰੀ ਕਾਹਦੀ ਬਰਾਬਰਤਾ ਹੈ? ਖੁਦਾ ਨਾਲ ਤੇਰੀ ਕਾਹਦੀ ਬਰਾਬਰਤਾ ਹੈ? ਖੁਦਾ ਦਾ ਧੰਨਵਾਦ ਕਰਨ ਦੇ ਨਾਲ ਨੀਵਾਂ ਨਹੀਂ ਹੋਏਗਾ, ਸਗੋਂ ਤੇਰਾ ਕੱਦ ਉੱਚਾ ਹੋਏਗਾ ਵੀ ਇਹਦੇ ਕੋਲ ਇੱਕ ਚੰਗਾ ਗੁਣ ਹੈ। ਦੂਜੀ ਗੱਲ, ਸਾਡਾ ਸੁਭਾਅ ਬਣ ਗਿਆ, ਲੋੜ ਪਈ ਤੇ ਗਧੇ ਨੂੰ ਵੀ ਬਾਪ ਕਹਿ ਲੈਣਾ ਹੈ, ਤੇ ਲੋੜ ਨਿਕਲ ਗਈ ਤੇ ਬਾਪ ਨੂੰ ਵੀ ਆਮ ਕਰਕੇ ਸੁੱਟ ਦੇਣਾ ਹੈ, ਖੁੱਡੇ ਲਾਈਨ ਲਾ ਕੇ ਸੁੱਟ ਦੇਣਾ ਹੈ। ਪਿਓ ਹੋਏਗਾ, ਆਪਣੇ ਘਰ ਹੋਏਗਾ। ਤੇ ਜੇ ਪਿਓ ਨੇ ਕਿਹਾ ਪੁੱਤ ਤੇਰੇ ਲਈ ਮਰਦਾ ਰਿਹਾ, ਤੇ ਤੇਰੀ ਅੱਗੋਂ ਇਹ ਹੋਏਗੀ ਸਾਰੀ ਦੁਨੀਆ ਮਰਦੀ, ਤੂੰ ਵੱਖਰਾ ਮਰਦਾ ਰਿਹਾ। ਪਿਓ ਦੇ ਮਨ ਤੇ ਕੀ ਬੀਤਦੀ ਉਹ ਪਿਓ ਨੂੰ ਪਤਾ ਹੈ। ਖੁਦਾ ਦੇ ਅੰਦਰ ਕੀ ਬੀਤਦੀ, ਉਹਦਾ ਸੁਭਾਅ ਬੜਾ ਵਿਸ਼ਾਲ ਹੈ, ਬੜਾ ਵੱਡਾ ਹੈ, ਨਾਰਾਜ਼ ਨਹੀਂ ਹੁੰਦਾ। ਪਰ ਇਹ ਤੇ ਸੋਚਦਾ ਹੀ ਹੋਏਗਾ ਨਾ ਵੀ ਇਹ ਕਿੰਨਾ ਘਟੀਆ ਬੰਦਾ ਹੈ, ਕਿੰਨਾ ਡਿੱਗੇ ਲੈਵਲ ਵਾਲਾ ਬੰਦਾ ਹੈ। ਮੈਂ ਦਈ ਜਾ ਰਿਹਾ, ਦਈ ਜਾ ਰਿਹਾ, ਆਪਣਾ ਫਰਜ਼ ਪੂਰਾ ਕਰੀ ਜਾ ਰਿਹਾ, ਪਰ ਇਹਨੇ ਕਦੇ ਵੀ ਮੇਰੇ ਵੱਲ ਮੂੰਹ ਕਰਕੇ ਸ਼ੁਕਰਾਨੇ ਦੇ ਨਾਲ ਆਪਣੇ ਅੰਦਰ ਨੂੰ ਭਰ ਕੇ ਇਹ ਗੱਲ ਨਹੀਂ ਕਹੀ ਕਿ ਰੱਬਾ ਤੇਰਾ ਧੰਨਵਾਦ, ਰੱਬਾ ਤੇਰਾ ਸ਼ੁਕਰਗੁਜ਼ਾਰ ਹਾਂ, ਤੂੰ ਮੱਤ ਦਿੱਤੀ, ਪਰਿਵਾਰ ਦਿੱਤਾ, ਧਨ ਦਿੱਤਾ, ਦੌਲਤ ਦਿੱਤੀ, ਬਹੁਤ ਕੁਝ ਦਿੱਤਾ। ਲੋਕਾਂ ਕੋਲ ਨਹੀਂ ਹੈ, ਲੋਕ ਵਿਲਕ ਰਹੇ ਨੇ, ਕਲਪ ਰਹੇ ਨੇ, ਤੇਰਾ ਧੰਨਵਾਦ। ਪਰ ਇਹਨੇ ਕਦੇ ਆਪਣਾ ਫਰਜ਼ ਪੂਰਾ ਕੀਤਾ ਹੀ ਨਹੀਂ। ਇਹ ਜਿਹੜੀ ਚਲਾਕੀ ਤੁਸੀਂ ਕਰਦੇ ਹੋ ਨਾ ਤੇ ਸਿਆਣੇ ਗਿਣਦੇ ਹੋ, ਨਾ ਤੁਸੀਂ ਚਲਾਕ ਹੋ, ਨਾ ਤੁਸੀਂ ਸਿਆਣੇ ਹੋ। ਤੁਸੀਂ ਗਿਣੇ ਜਾਓਗੇ ਮਤਲਬੀ। ਮਤਲਬ ਪਿਆ ਤੇ ਤਰਲੇ ਲੈਣੇ ਸ਼ੁਰੂ ਕਰ ਦਿੱਤੇ, ਮਤਲਬ ਗਿਆ ਤੇ ਫਿਰ ਰੱਬ ਕੌਣ, ਪਿਓ ਕੌਣ, ਵੱਡਾ ਕੌਣ, ਛੋਟਾ ਕੌਣ, ਪਾਸੇ। ਐਸੇ ਬੰਦੇ ਦੇ ਉੱਤੇ ਦੁਬਾਰਾ ਯਕੀਨ ਕਰਨਾ ਔਖਾ ਹੋ ਜਾਏਗਾ, ਭਰੋਸਾ ਕਰਨਾ ਔਖਾ ਹੋ ਜਾਏਗਾ। ਜਿਹੜਾ ਮਤਲਬ ਤੇ ਬਟਰਿੰਗ ਕਰਦਾ ਹੈ, ਮਤਲਬ ਨਿਕਲ ਗਿਆ ਤੇ ਫਿਰ ਧੰਨਵਾਦ ਦੇਣਾ ਵੀ ਉਹਨੂੰ ਚੇਤਾ ਨਹੀਂ ਰਹਿੰਦਾ। ਐਸੇ ਬੰਦੇ ਤੇ ਭਰੋਸਾ ਕਰਨਾ, ਐਸੇ ਬੰਦੇ ਤੇ ਯਕੀਨ ਕਰਨਾ ਜ਼ਿੰਦਗੀ ਦੇ ਅੰਦਰ ਦੁਬਾਰਾ ਨਾ ਕਰਿਓ। ਮਤਲਬੀ ਬੰਦਾ ਹੈ, ਖੁਦ ਗਰਜ ਬੰਦਾ ਹੈ, ਘਟੀਆ ਬੰਦਾ ਹੈ, ਕਮੀਨਾ ਬੰਦਾ ਹੈ, ਗਿਰਿਆ ਬੰਦਾ ਹੈ, ਜਿਹੜਾ ਕਿਸੇ ਨੂੰ ਧੰਨਵਾਦ ਦੇਣਾ ਨਹੀਂ ਜਾਣਦਾ। ਕੰਮ ਕੱਢਣਾ ਤੇ ਮੂੰਹ ਫੇਰ ਲੈਣਾ, ਇਹ ਅੱਜ ਕੱਲ੍ਹ ਆਮ ਲੋਕਾਂ ਦੇ ਹਿੱਸੇ ਵਿੱਚ ਆਇਆ ਹੈ। ਤੇ ਉਹ ਜਿਹੜਾ ਅਸੀਂ ਲੋਕਾਂ ਨਾਲ ਸੁਭਾਅ ਪਾਲਦੇ ਹਾਂ, ਉਹੀ ਆਪਣੇ ਖੁਦਾਵੰਦ ਕਰੀਮ ਪਰਮ ਸਤਾ ਦੇ ਨਾਲ ਸੁਭਾਅ ਪਾਲ ਰਹੇ ਹਾਂ। ਅੱਛਾ, ਇੱਕ ਗੱਲ ਮੇਰੇ ਚੇਤੇ ਵਿੱਚ ਹੋਰ ਆ ਗਈ। ਬਾਹਰਲੇ ਮੁਲਕਾਂ ਦੇ ਅੰਦਰ ਜਿੱਥੇ ਵੀ ਤੁਸੀਂ ਜਾਓਗੇ, ਯੂਰਪ ਦੇ ਅੰਦਰ, Canada, America, Australia, New Zealand, UK, ਜਿੱਥੇ ਵੀ ਜਾਓਗੇ, thank you ਤੇ ਸੌਰੀ, ਇਹ ਦੋ ਲਫ਼ਜ਼ ਉਹਨਾਂ ਦੇ ਤਕੀਆ ਕਲਾਮ ਨੇ, ਮੂੰਹ ਚੜ੍ਹੇ ਲਫ਼ਜ਼ ਨੇ। ਛੋਟਾ ਜਿਹਾ ਕੰਮ ਹੋਵੇ, ਛੋਟੀ ਜਿਹੀ ਅੜਚਨ ਤੁਸੀਂ ਰਾਹ ਦੇ ਅੰਦਰ ਬਣ ਰਹੇ ਹੋ, ਨਾਲ ਦੀ ਨਾਲ ਸੌਰੀ। ਅਗਰ ਸਾਈਡ ਵਾਕ ਤੇ ਚਲਦਿਆਂ ਚਲਦਿਆਂ ਕਿਸੇ ਨੇ ਤੁਹਾਨੂੰ ਚੱਲਣ ਲਈ, ਨਿਕਲਣ ਲਈ ਰਾਹ ਦੇ ਦਿੱਤਾ ਨਾ, ਤੇ ਨਾਲ ਹੀ ਕਹਿ ਦਿੰਦੇ ਨੇ ਅਗਲੇ thank you. ਮੈਂ ਆਰੰਭ ਦੇ ਅੰਦਰ, ਸ਼ੁਰੂਆਤ ਦੇ ਅੰਦਰ ਇੱਕ ਗੱਲ ਕਹੀ ਸੀ ਵੀ ਸਿਆਣਪ ਦੀ ਨਿਸ਼ਾਨੀ ਹੈ। ਇਹ ਲੋਕ ਸਿਆਣੇ ਨੇ, ਦਾਨੇ ਨੇ।
ਜਿਨ੍ਹਾਂ ਨੂੰ thank you ਕਹਿਣਾ ਵੀ ਆਉਂਦਾ ਹੈ ਤੇ ਸੌਰੀ ਕਹਿਣਾ ਵੀ ਆਉਂਦਾ ਹੈ, ਮੰਨਣਾ ਵੀ ਆਉਂਦਾ ਹੈ ਮੇਰੀ ਗਲਤੀ ਸੀ, ਤੇ ਕਹਿਣਾ ਵੀ ਆਉਂਦਾ ਹੈ ਵੀ ਤੇਰਾ ਧੰਨਵਾਦ ਹੈ, ਤੂੰ ਮੈਨੂੰ ਰਾਹ ਦਿੱਤਾ ਹੈ। ਅੱਛਾ, ਧੰਨਵਾਦ ਵਿੱਚ ਬਹੁਤ ਗਹਿਰਾ ਭਾਵ ਹੁੰਦਾ ਹੈ। ਲਫ਼ਜ਼ ਭਾਵੇਂ ਬੜਾ ਛੋਟਾ ਹੈ, ਪਰ ਭਾਵ ਬੜਾ ਡੂੰਘਾ ਹੈ। ਤੁਸੀਂ ਦੇਣਾ ਧੰਨਵਾਦ ਹੀ, ਅਗਲੇ ਨੇ ਤੁਹਾਡਾ ਬਹੁਤ ਵੱਡਾ ਭਲਾ ਕੀਤਾ ਹੋਵੇ, ਬਾਂਹ ਫੜੀ ਹੋਵੇ, ਨਾ ਤੁਸੀਂ ਉਹਦਾ ਮੁੱਲ ਦੇ ਸਕਦੇ ਹੋ, ਨਾ ਖੁਦਾ ਦਾ ਮੁੱਲ ਦੇ ਸਕਦੇ ਹੋ, ਨਾ ਬੰਦੇ ਦੇ ਕੀਤੇ ਭਲੇ ਦਾ ਮੁੱਲ ਦੇ ਸਕਦੇ ਹੋ। ਕਿੱਦਾਂ ਦਿਓਗੇ? ਮੰਨ ਲਓ ਵੀ ਕੋਈ ਬੰਦਾ ਪਿਆਸ ਦੇ ਨਾਲ ਵਿਲਕਦਾ ਹੋਵੇ, ਮਰਦਾ ਹੋਵੇ ਪਿਆਸ ਦੇ ਨਾਲ, ਤਾਲੂ ਦੇ ਨਾਲ ਜ਼ੁਬਾਨ ਸੁੱਕ ਕੇ ਲੱਗੀ ਹੋਵੇ, ਉਹ ਬੰਦਾ ਕੋਈ ਚੱਲਦਾ ਚੱਲਦਾ ਆਇਆ, ਉਹਨੇ ਆਪਣੀ ਪਾਣੀ ਵਾਲੀ ਬੋਤਲ ਵਿੱਚੋਂ ਤੁਹਾਡੇ ਮੂੰਹ ਵਿੱਚ ਪਾਣੀ ਪਾਇਆ, ਤੁਹਾਡੀ ਜਾਨ ਬਚ ਗਈ, ਤੁਹਾਡੇ ਸਾਹ ਦੀ ਮਾਲਾ ਟੁੱਟਣ ਤੋਂ ਬਚ ਗਈ, ਤੁਸੀਂ ਜਿੰਦਾ ਹੋ ਗਏ, ਬਹਾਰ ਵਿੱਚ ਆ ਗਏ। ਤੇ ਉਹ ਦੋ ਘੁੱਟਾਂ ਪਾਣੀ ਜਿਹੜਾ ਉਸ ਬੰਦੇ ਨੇ ਮਰਦੇ ਵਕਤ ਤੁਹਾਡੇ ਮੂੰਹ ਵਿੱਚ ਪਾਇਆ ਸੀ, ਉਹਦੀ ਕੀਮਤ ਕੀ ਅਦਾ ਕਰੋਗੇ? ਤੇ ਕਿੱਦਾਂ ਕੀਮਤ ਤੈਅ ਕਰੋਗੇ ਵੀ ਇਹਦੀ ਕੀਮਤ ਇੰਨੀ ਹੈ? ਪਾਣੀ ਦੀ ਬੋਤਲ ਦੀ ਕੀਮਤ ਡਾਲਰ 2 ਡਾਲਰ ਹੋ ਸਕਦੀ ਹੈ, 150 ਰੁਪਈਏ ਹੋ ਸਕਦੀ ਹੈ, ਪਰ ਜੇ ਤੁਸੀਂ ਕਹੋ ਮੈਂ ਤੈਨੂੰ 500 ਦੇਣਾ, 1000 ਦੇਣਾ, 2000 ਦੇਣਾ, 20,000 ਦੇਣਾ ਪਾਣੀ ਦੀ ਬੋਤਲ ਦੇ ਬਦਲੇ, ਅਗਲਾ ਕਹੇਗਾ ਨਹੀਂ, ਤੂੰ 20 ਲੱਖ ਵੀ ਦੇ, ਮਿਲੀਅਨ ਡਾਲਰ ਵੀ ਦੇ, ਤਾਂ ਵੀ ਇਹਦੀ ਕੀਮਤ ਅਦਾ ਨਹੀਂ ਕਰ ਪਾਏਗਾ। ਕਿੱਦਾਂ ਤੈਅ ਕਰੋਗੇ? ਉਸ ਗੱਲ ਦੀ ਕੀਮਤ ਹੀ ਨਹੀਂ ਹੈ ਜਦੋਂ ਤੁਹਾਡੀ ਜਾਨ ਦਾਅ ਤੇ ਲੱਗੀ ਸੀ। ਪਰ ਸਾਡਾ ਸੁਭਾਅ ਬਣ ਗਿਆ ਕਿ ਕੀਮਤ ਚੁਕਾਓ ਤੇ ਭਲਾ ਉਹਦਾ ਭੁੱਲ ਜਾਓ। ਐਦਾਂ ਨਹੀਂ ਹੁੰਦਾ। ਉਹਦੀ ਨਾ ਕੀਮਤ ਦੇ ਸਕਦੇ ਹੋ, ਨਾ ਅਗਲਾ ਕੀਮਤ ਮੰਗਦਾ ਹੈ। ਜਿਹਨੇ ਭਲਾ ਕੀਤਾ ਹੁੰਦਾ ਨਾ, ਉਹ ਕੀਮਤ ਮੰਗਦਾ ਵੀ ਨਹੀਂ। ਉਹਨੂੰ ਤੇ ਸਕੂਨ ਮਿਲਿਆ ਹੈ ਤੁਹਾਡਾ ਭਲਾ ਕਰਕੇ। ਪਰ ਤੁਸੀਂ ਕਾਇਰ ਬਣ ਗਏ, ਤੁਸੀਂ ਘਟੀਆ ਪੱਧਰ ਤੇ ਜਾ ਖਲੋਤੇ। ਉਹਨੂੰ ਧੰਨਵਾਦ ਦੇਣਾ ਸੀ, ਧੰਨਵਾਦ ਕਹਿਣਾ ਸੀ, ਪਰ ਇਹ ਤੁਹਾਡੇ ਅੰਦਰ ਸੁਭਾਅ ਹੀ ਨਹੀਂ ਸੀ, ਤੁਹਾਡੇ ਅੰਦਰ ਗੁਣ ਹੀ ਨਹੀਂ ਸੀ। ਤੁਸੀਂ ਉਹੀ ਨੀਚਤਾ ਵਾਲਾ ਸੁਭਾਅ ਪਾਲਦੇ ਰਹੇ ਤੇ ਅਗਲੇ ਦੀ ਸਗੋਂ ਮੁਖਾਲਫਤ ਕਰਦੇ ਰਹੇ।